ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਤੇ ਅੱਜ ਆਪਾਂ ਸ਼ੇਅਰ ਕਰ ਰਹੇ ਸੀ ਸਵੇਰੇ ਸਵੇਰੇ, ਟਾਈਮ ਹੈਗਾ ਲਗਭਗ ਸਾਢੇ ਛੇ ਦਾ। ਬਾਈ ਭਜਨ ਹਰਭਜਨ ਜਿਹੜਾ ਆਪਣਾ ਖੇਤ ਦਾ ਵੀ ਗੁਆਂਢੀ ਹੈ ਤੇ ਆਪਣਾ ਘਰ ਦਾ ਵੀ ਗੁਆਂਢੀ, ਆਪਾਂ ਨੂੰ ਸਕੇ ਨੇ। ਬਾਈ ਲਾਉਂਦਾ ਅਠਾਰਾਂ, ਬਾਈ ਇੱਕ ਸੌ ਅਠਾਰਾਂ ਝੋਨੇ ਨਾਲ ਜੁੜਿਆ ਹੋਇਆ, ਜਿਹੜਾ ਕਿ ਯੂਨੀਵਰਸਿਟੀ ਮਾਂ ਆਪਣਾ ਪੰਜਾਬ ਤੋਂ ਮਾਨਤਾ ਪ੍ਰਾਪਤ ਵੀ ਹੈ, ਹਾਈ ਸਰਟੀਫਾਈਡ ਵੀ ਹੈ। ਬਾਈ ਹਰਭਜਨ, ਤੂੰ ਅਠਾਰਾਂ ਕਿੰਨੇ ਕੁ ਸਾਲ ਤੋਂ ਲਾ ਰਿਹਾ ਹੈਗਾ?
ਇਹ ਤਾਂ ਜੀ ਚੌਦਾਂ ਪੰਦਰਾਂ ਸਾਲ ਤੋਂ ਲਾ ਰਹੇ ਆ।
ਚੌਦਾਂ ਪੰਦਰਾਂ ਸਾਲ ਤੋਂ। ਮੰਨ ਲਾ ਇਹ ਵੀ ਨਾਲ ਜੁੜਿਆ ਹੋਇਆ ਹੂੰ ਤਾਂ ਇਹ ਮੰਨ ਲਾ ਇਹਨੂੰ ਹੋ ਗਏ ਵੀ ਪੱਚੀ ਸਾਲ ਝੋਨੇ ਨੂੰ ਹਨਾ, ਪਰ ਚੌਦਾਂ ਪੰਦਰਾਂ ਸਾਲ ਤੋਂ ਬਾਈ ਭਜਨ ਕਹਿੰਦਾ ਵੀ ਇਹਦੇ ਨਾਲ ਜੁੜਿਆ ਹੋਇਆ।
ਹਾਂ ਜੀ, ਹਾਂ,
ਬਾਈ ਫਿਰ ਹਰਭਜਨ ਵਧੀਆ ਝਾੜ ਦੇ ਦਿੰਦਾ ਤੈਨੂੰ ਇਹ?
ਮਹਾ ਹੀ ਜਮਾ ਜੀ, ਅੱਸੀ ਪਚਾਸੀ ਤੇ ਜਾਂਦਾ ਜੀ।
ਅੱਸੀ ਪਚਾਸੀ। ਬਾਈ ਕਹਿੰਦਾ ਵੀ ਅੱਸੀ ਪਚਾਸੀ ਮਣ ਝਾੜ ਮੈਨੂੰ ਅਠਾਰਾਂ ਜਿਹੜਾ ਝੋਨਾ ਇੱਕ ਸੌ ਅਠਾਰਾਂ ਪੀ ਆਰ ਉਹ ਦੇ ਦਿੰਦਾ। ਫਿਰ ਤੂੰ ਭਾਈ ਇਹਦੇ ਵਿੱਚ ਕਿੰਨੀ ਕੁ ਰੇਹ ਪਾਉਣਾ ਬਾਈ ਜੀ?
ਫਿਰ ਯੂਰੀਆ ਜੀ ਢਾਈ ਗੱਟੇ ਪਾਉਣੇ,
ਯੂਰੀਆ ਢਾਈ ਗੱਟੇ। ਬਾਈ ਕਹਿੰਦਾ ਵੀ ਸਵਾ ਦੋ ਤੋਂ ਲੈ ਕੇ ਢਾਈ ਗੱਟੇ ਮੈਂ ਪਾਉਣਾ ਯੂਰੀਆ ਦੇ। ਤੇ ਡੀਏਪੀ ਬਾਈ ਭਜਨ?
ਡੀਏਪੀ ਅੱਧਾ ਗੱਟਾ ਜੀ, ਸਫਰ ਦਾ ਪਾ ਦੇਣਾ ਇੱਕ ਗੱਟਾ।
ਡੀਏਪੀ ਅੱਧਾ ਗੱਟਾ। ਜੇ ਮੰਨ ਲਓ ਸੁਪਰ ਪਾਉਣੀ ਫਿਰ ਪਾ ਦੇਣਾ ਗੱਟਾ, ਤੇ ਡੀਏਪੀ ਪਾਉਣੀ ਦਾ ਅੱਧਾ ਗੱਟਾ।
ਹਾਂ, ਅੱਧਾ ਗੱਟਾ।
ਠੀਕ ਹੈ। ਰੂੜੀ ਰਾੜੀ ਫਿਰ ਬਾਈ?
ਰੂੜੀ ਦੀ ਰੇਹ ਹੁੰਦੀ ਆ ਬਾਈ, ਰੂੜੀ ਦੀ ਇੱਕ ਸਾਲ ਟੱਪ ਕੇ ਜਾਂ ਉਹ ਪਾ ਦਿੰਦੇ ਆ।
ਅੱਛਾ, ਸਮਝ ਗਏ। ਇੱਕ ਸਾਲ ਟੱਪ ਗਿਆ, ਦੋ ਸਾਲ ਟੱਪ ਕੇ, ਤੋਂ ਘੱਟ ਦੀ ਰੇਹ ਹੋ ਜਾਂਦੇ ਤੂੰ ਪਾ ਦੇਣਾ।
ਹਾਂ, ਉਦੋਂ ਪਾ ਦਿੰਦੇ,
ਠੀਕ ਹੈ। ਤੇ ਜ਼ਿਆਦਾ ਰੇਹ ਤੂੰ ਕਿਹੜੇ ਟਾਈਮ ਪੀਰੀਅਡ ਚ ਪਾਉਣਾ ਹੈ? ਮਤਲਬ ਕਣਕ ਵੇਲੇ ਪਾਉਣਾ ਕਿ ਝੋਨੇ ਵੇਲੇ?
ਕਣਕ ਵੇਲੇ ਪਾਉਂਦੇ।
ਕਣਕ ਵੇਲੇ ਜ਼ਿਆਦਾ ਪਾਉਣਾ ਕਿਉਂਕਿ ਠੰਡ ਹੁੰਦੀ ਹੈ ਨਾ ਗਰਮੀ ਦੇ ਵਿੱਚ ਥੋੜਾ ਝੋਨਾ ਮੱਚਣ ਦੇ ਵੀ ਬਾਈ ਕਹਿੰਦਾ ਵੀ ਥੋੜਾ ਜਿਹਾ ਰਹਿੰਦਾ।
ਹਾਂ, ਠੰਡ ਹੁੰਦੀ ਹੈ।
ਬਾਈ ਨਾਲ ਗੱਲਾਂ ਬਾਤਾਂ ਕਰੀਆਂ ਮੋਟਰ ਤੇ ਬਹਿ ਕੇ, ਬਾਈ ਨਾਲ ਕਹਿੰਦਾ ਵੀ ਜੇ ਗਰਮੀ 'ਚ ਪਾਉਣਾ ਹੀਟ ਹੋ ਜਾਂਦੀ ਹੈ ਥੋੜਾ ਜਿਹਾ, ਠੰਡ ਹੁੰਦਾ ਠੰਡ ਹੋ ਜਾਂਦੀ ਹੈ, ਕਣਕ ਵੇਲੇ ਪਾ ਦਿੰਦੇ ਆ। ਬਾਈ ਤੂੰ ਮੰਨ ਲਾ ਯੂਰੀਆ ਦੱਸਤੀ, ਡੀਏਪੀ ਵੀ ਦੱਸਤੀ ਨਾ, ਤੇ ਜਿੰਕ ਵਗੈਰਾ ਕਿੰਨੀ ਕੁ ਪਾ ਦੇਣਾ?
ਜਿੰਕ ਬਾਈ ਦਸ ਕਿੱਲੋ ਪਾ ਦਿੰਦੇ।
ਜਿੰਕ ਦਸ ਕਿਲੋ, ਦਸ ਕਿਲੋ ਜਿੰਕ ਪਾ ਦੇਣਾ।
ਹਾਂ,
ਤੇ ਮੰਨ ਲਾ ਪਹਿਲੇ ਮਹੀਨੇ ਦੇ ਵਿੱਚ ਭਜਨ ਤੂੰ ਮੰਨ ਲਾ ਝੋਨਾ ਲਾਤਾ ਅਠਾਰਾਂ ਬਾਈ ਹਨਾ, ਤੇਰੇ ਲੱਗੇ ਨੂੰ ਚਾਰ ਪੰਜ ਦਿਨ ਹੋ ਗਏ ਜਿਵੇਂ, ਤੇ ਪਹਿਲੇ ਮਹੀਨੇ 'ਚ ਤੂੰ ਕਿਹੜੀਆਂ ਕਿਹੜੀਆਂ ਦੇ ਵਿੱਚ ਸਰਟੀਫਾਈਡ ਵਗੈਰਾ ਹੋਰ ਜਿਹੜੀਆਂ ਕੈਮੀਕਲ ਜਿਵੇਂ ਆਪਣੇ ਇਹਦੇ ਤੋਂ ਆਪਾਂ ਇਹ ਤੋਂ ਪਾਉਣਾ ਨਦੀਨ ਨਾਸ਼ਕ ਉਹ ਤੋਂ, ਤੇ ਪਹਿਲੇ ਮਹੀਨੇ ਦੇ ਵਿੱਚ ਕਿਹੜੀਆਂ ਕਿਹੜੀਆਂ ਤੂੰ ਕਰਦਾ ਇਹਦੇ ਵਿੱਚ ਮੰਨ ਲਾ ਸਾਰੀਆਂ ਐਕਟੀਵਿਟੀਆਂ ਝੋਨੇ ਦੇ?
ਹੂੰ, ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਇਹ ਜੀ ਧੁੰਦ ਦੇ ਵਿੱਚ ਤਾਂ ਦੇਖ ਲਓ, ਆਹ ਹੋ ਗਈ ਆਪਣੀ ਕਲੋਰੋ ਹੋ ਗਈ।
ਕਲੋਰੋ ਪਾਉਣਾ
ਹਾਂ, ਕਲੋਰੋ ਪਾ ਦਿੰਦੇ ਆ ਸਿਉਂਖ ਤੋਂ, ਤੇ ਕੱਖਾਂ ਤੋਂ ਪਾਤੀ ਹੁਣ ਤਾਂ ਦੋ ਹਾਂ, ਪਹਿਲੀਆਂ 'ਚ ਕੰਮ ਕਰਦਾ ਸੀ ਇਹ।
ਕਲੋ ਸਿਉਂਖ ਤੋਂ, ਸਮਝ ਗਏ, ਕੱਖਾਂ ਤੋਂ ਪਾਤੀ, ਠੀਕ ਹੈ, ਉਹ ਪਹਿਲੀਆਂ 'ਚ ਕੰਮ ਕਰਦੀ ਹੈ ਨਾ ਬਾਈ। ਠੀਕ ਹੈ। ਤੇ ਬਾਈ ਯੂਰੀਆ ਕਿੰਨੇ ਚਿਰ ਬਾਅਦ ਦੇਵੇਂਗਾ ਹੁਣ ਇਹਨੂੰ?
ਯੂਰੀਆ ਜੀ ਹੁਣ ਪੰਜ ਛੇ ਦਿਨਾਂ ਬਾਅਦ ਦੇਣਾ ਜੀ।
ਪੰਜ ਛੇ ਦਿਨਾਂ ਬਾਅਦ ਝੋਨੇ ਨੂੰ ਮੰਨ ਲਾ ਯੂਰੀਆ ਦੇਵੇਂਗਾ।
ਹਾਂ, ਜਦੋਂ ਚੱਲ ਪਿਆ। ਹਾਂ,
ਤੇ ਭਜਨ ਕਿੰਨੀ ਕੁ ਬਾਈ ਹਰਭਜਨ ਤੂੰ ਪਾਵੇਂਗਾ ਇਹਦੇ ਵਿੱਚ ਯੂਰੀਆ ਪਹਿਲੇ ਪੀੜ 'ਚ?
ਪਹਿਲੇ ਵਿੱਚ ਜੀ ਇੱਕ ਗੱਟਾ ਦੇਵਾਂਗੇ ਇਹਨਾਂ ਨੂੰ, ਦੋ ਕਿੱਲਿਆਂ ਨੂੰ।
ਇੱਕ ਗੱਟਾ, ਦੋ ਕਿੱਲਿਆਂ ਨੂੰ ਮੰਨ ਲਾ ਇੱਕ ਗੱਟਾ, ਅੱਧਾ ਕਿੱਲਾ ਹੋ, ਹਾਂ ਅੱਧਾ ਗੱਟਾ ਹੋ ਗਿਆ ਕਿੱਲੇ ਦਾ।
ਹਾਂ, ਇੱਕ ਗੱਟਾ। ਹਾਂ ਹਾਂ, ਅੱਧਾ ਗੱਟਾ।
ਠੀਕ ਹੈ। ਬਾਈ ਨੇ ਕਹਿੰਦਾ ਵੀ ਮੇਰਾ ਤਜਰਬਾ ਇਸ ਸਾਲ ਦਾ ਵੀ ਮੈਂ ਦੋ ਕਿੱਲਿਆਂ ਦੇ ਵਿੱਚ ਇੱਕ ਗੱਟਾ ਪਾਈ ਜਾਂਦਾ ਤੇ ਬਸ ਰੂਟੀਨ ਹੈ ਮੇਰਾ। ਤੇ ਫਿਰ ਬਾਈ ਜਿਹੜੀ ਦੂਜੀ ਦੂਜੀ ਯੂਰੀਆ ਆਪਾਂ ਜਦੋਂ ਕਿੰਨੇ ਚਿਰ ਬਾਅਦ ਦਿੰਦਾ?
ਉਹ ਜੀ ਦੇਵਾਂਗੇ ਆਪਾਂ ਦਸ ਪੰਦਰਾਂ ਦਿਨਾਂ ਨੂੰ, ਚਲੋ ਫੇਰ ਦੇ ਦਿਆਂਗੇ।
ਸਮਝ ਕੇ ਪੰਦਰਾਂ ਕੁ ਦਿਨ ਰੁੱਕ ਕੇ, ਰੁੱਕ ਕੇ।
ਹਾਂ, ਪੰਦਰਾਂ ਕੁ ਦਿਨਾਂ ਨੂੰ। ਹਾਂ,
ਤੇ ਜਿੰਕ ਵਗੈਰਾ
ਜਿੰਕ ਵਗੈਰਾ ਤਾਂ ਹੁਣੀ ਦੇਣੀ ਜੀ। ਹਾਂ ਹਾਂ, ਪਹਿਲੇ ਜੀ, ਹਾਂ, ਪਹਿਲੇ ਪਹਿਲੇ।
ਪਹਿਲੀ ਪਹਿਲੀ ਡੋਜ਼ ਨਾਲ ਮੰਨ ਲਾ ਪਹਿਲੀ ਤੋਂ ਪਹਿਲੀ ਪੀੜ ਦੇ ਉਹ ਪਾਵੇਂਗਾ, ਰੇਹ ਪਾਵੇਂਗਾ, ਉਦੋਂ ਜਿੰਕ ਵਗੈਰਾ ਪਾ ਦੇਗਾ।
ਹਾਂ
ਤੇ ਬਾਈ ਕਹਿੰਦਾ ਨਦੀਨ ਨਾਸ਼ਕ ਵੀ ਪਹਿਲੀਆਂ 'ਚ ਹੀ ਪਾ ਦਿੰਦੇ ਆ, ਕਿਉਂਕਿ ਬਾਅਦ ਦੇ ਵਿੱਚ ਉਹ ਕੰਮ ਨਹੀਂ ਕਰਦਾ, ਇੱਕ ਵਾਰ ਧਰਤੀ ਸੁੱਕ ਜੇ ਹਨਾ, ਪਹਿਲੀਆਂ ਦੇ ਵਿੱਚ ਹੀ ਪਾਉਂਦਾ ਬਾਈ ਦਾ ਤਜਰਬਾ ਹੈ।
ਹਾਂ ਜੀ, ਹਾਂ।
ਬਾਈ ਭਜਨ ਫਿਰ ਤੇਰਾ ਵੀ ਮੰਨ ਲਾ ਝਾੜ ਆਏ ਸਾਲ ਲਗਭਗ ਜੇ ਆਏ ਸਾਲ ਦਾ ਰੂਟੀਨ ਦਾ ਕਿੰਨਾ ਕੁ ਝਾੜ ਰਹਿੰਦਾ ਰੂਟੀਨ ਦਾ?
ਰੂਟੀਨ ਦਾ ਤਾਂ ਜੀ ਅੱਸੀ ਤਾਂ ਜਮੀ ਅੱਸੀ ਤੋਂ ਡਿੱਗਦੀ ਨਹੀਂ, ਪਚਾਸੀ ਤੇ ਵੀ ਜਾਂਦੀ ਹੈ।
ਅੱਸੀ ਤੋਂ ਮੰਨ ਲਾ ਡਿੱਗਦੀ ਨਹੀਂ, ਤੇ ਪਚਾਸੀ ਦੀ ਜਾਂਦੇ, ਚੰਗਾ ਮੌਸਮ ਰਹੇ ਨੱਬੇ ਵੀ।
ਹਾਂ ਹਾਂ, ਨੱਬੇ ਵੀ ਜਾਂਦੀ ਹੈ ਫਿਰ ਨੱਬੇ।
ਚੰਗਾ ਮੰਨ ਲਾ ਮੌਸਮ ਹਨਾ, ਮੀਂਹ ਮੂੰਹ ਪੈ ਗਏ, ਜਿਵੇਂ ਤੋਕੀ ਕਹਿੰਦੇ ਮੀਂਹ ਜ਼ਿਆਦਾ ਪੈ ਰਹੇ ਨੇ, ਤਾਂ ਮੰਨ ਲਾ ਵੀ ਨੱਬੇ ਦੇ ਘਰਾਂ ਦੇ ਵਿੱਚ ਵੀ ਵਗ ਜਾਂਦੀ ਹੈ, ਵਗ ਜਾਂਦੀ ਹੈ।
ਹਾਂ ਜੀ, ਹਾਂ ਹਾਂ, ਮੀਂਹ ਜ਼ਿਆਦਾ ਪੈ ਰਿਹਾ ਜੀ। ਹਾਂ, ਵਗ ਜਾਂਦੀ ਹੈ।
ਤੇ ਜਿਹੜੀ ਪੀ ਆਰ ਇੱਕ ਸੌ ਅਠਾਰਾਂ ਹੈਗੀ, ਇਹ ਹੈਗੀ ਇੱਕ ਸੌ ਚਾਲੀ ਪੰਤਾਲੀ ਦਿਨਾਂ ਦੀ ਵੈਰਾਈਟੀ। ਫਿਰ ਮੰਨ ਲਾ ਜਦੋਂ ਭਜਨ ਤੂੰ ਹੁਣ ਇਹ ਮੰਨ ਲਾ ਵੀ ਅੱਜ ਹੈਗੀ ਆ ਅਠਾਰਾਂ ਤਰੀਕ ਹੈ ਨਾ, ਤੂੰ ਲਾਤੀ ਇਹਨੂੰ ਪੰਦਰਾਂ ਤਰੀਕ ਨੂੰ ਲਾਤੀ, ਤੇ ਫਿਰ ਬਾਈ ਕਣਕ ਤੇਰੀ ਟਾਈਮ ਨਾਲ ਬੀਜੂਗੀ?
ਹਾਂ ਜੀ, ਹਾਂ, ਪੰਦਰਾਂ ਨੂੰ ਲਾ ਤੀ। ਹਾਂ ਜੀ, ਟਾਈਮ ਨਾਲ।
ਜਮਾਂ ਟਾਈਮ ਨਾਲ,
ਮਹਾ ਹੀ ਜਮਾਂ ਵਧੀਆ।
ਸਮਝ ਗਏ। ਬਾਈ ਕਹਿੰਦਾ ਉਹ ਕਣਕ ਹੈ ਜਿਹੜੀ ਉਹ ਮੇਰੀ ਬਿਲਕੁਲ ਟਾਈਮ ਨਾਲ ਬੀਜੂਗੀ, ਤੇ ਕਣਕ ਦਾ ਝਾੜ ਵੀ ਇਹਨਾਂ ਵਾਹਣਾਂ ਦੇ ਵਿੱਚ, ਕਿਉਂਕਿ ਇਹ ਵਾਹਣ ਚੰਗੇ ਆ ਤੋਂ ਅਸੀਂ ਗਿਣਦੇ ਹਾਂ ਸਾਡੇ ਪਿੰਡ ਦੇ ਵਾਹਣਾਂ ਚੋਂ ਚੰਗੇ ਵਾਹਣਾਂ ਚੋਂ ਗਿਣਦੇ ਆ ਵੀ ਇਹ ਚੰਗੇ ਵਾਹਣ ਨੇ, ਸਿਰਾ ਟੌਪ ਨੇ ਸਾਡੇ ਪਿੰਡ ਦੇ ਵਾਹਣ, ਕਿਉਂਕਿ ਰਾਪਰ ਵਾਲੀ ਸਾਈਡ ਚੰਗੇ ਵਾਹਣ ਨੇ, ਰਾਪਰ ਆ ਗਈ ਅੱਗੇ।
ਹਾਂ,
ਤੇ ਬਾਈ ਕਹਿੰਦਾ ਵੀ ਕਣਕ ਵੀ ਮੈਂ ਟਾਈਮ ਨਾਲ ਹੀ ਬੀਜਦਾ ਨਾ, ਕਿਉਂਕਿ ਇਹ ਜਿਹੜਾ ਅਠਾਰਾਂ ਹੋਈ ਲਗਭਗ ਜੇ ਕਹਿੰਦਾ ਟਾਈਮ ਦੇ ਨਾਲ ਹੀ ਪੂਰਾ ਕਰ ਦਿੰਦਾ ਆਪਦਾ ਵਾਹਣ ਨੂੰ, ਟਾਈਮ ਨਾਲ ਖਾਲੀ ਕਰ ਦਿੰਦਾ।
ਇਹਨੂੰ।
ਤੇ ਭਾਜਨ ਤੈਨੂੰ ਇਹ ਅਠਾਰਾਂ ਵੀ ਹੈ ਜਿਹੜਾ ਵਧੀਆ ਲੱਗਦਾ ਇਸ ਸਾਲ? ਵਧੀਆ
ਹਾਂ ਜੀ, ਮੈਨੂੰ ਵਧੀਆ ਲੱਗਦਾ, ਇਹਦਾ ਨਖੇਰ ਵਧੀਆ ਹੁੰਦਾ ਜੀ।
ਨਖੇਰ ਵਧੀਆ ਹੁੰਦਾ ਹੈ, ਵਿਕਣ ਮੁੱਕਣ ਚ ਕੋਈ ਸਮੱਸਿਆ ਨਹੀਂ।
ਚਮਕਦੀ ਹੈ ਜੀ ਉਦੋਂ ਜਦੋਂ ਆਪਾਂ ਢੇਰ ਲਾ ਤਾ ਜੀ ਮੰਡੀ ਜਾ ਕੇ ਤੇ ਇਹਨੂੰ।
ਠੀਕ ਹੈ ਬਾਈ, ਕੋਈ ਸਮੱਸਿਆ ਨਹੀਂ ਆਈ।
ਹਾਂ, ਕੋਈ ਸਮੱਸਿਆ ਨਹੀਂ।
ਤੇ ਬਾਈ ਹੌਪਰ ਵਗੈਰਾ ਜਿਹੜਾ ਉਹ ਮੱਛਰ ਵਗੈਰਾ ਹੌਪਰ ਕਹਿੰਦੇ ਨੇ ਜਿਹਨੂੰ ਆਪਾਂ ਭਾਜਨ, ਉਹ ਇਹਦੇ ਵਿੱਚ ਲੜਨ ਦੀ ਸ਼ਕਤੀ ਹੈ ਘੱਟ ਪੈਂਦਾ ਕਿ ਜ਼ਿਆਦਾ ਪੈਂਦਾ, ਥੋੜ੍ਹਾ ਦੱਸੋ ਸਾਨੂੰ ਅਠਾਰਾਂ ਬਾਰੇ।
ਹੂੰ ਹੂੰ। ਉਹ ਜੀ ਹੈ ਤਾਂ ਘੱਟ ਹੀ, ਊਂ ਗੱਲ ਕਰ ਵੀ ਇੰਨਾ ਕੋਈ ਖਾਸ ਨਹੀਂ ਉਹ ਹੁੰਦਾ।
ਖਾਸ ਨਹੀਂ, ਖਾਸ ਨਹੀਂ ਕੋਈ ਤਰ੍ਹਾਂ ਮੰਨ ਲਾ ਕਦੇ ਕਿਸੇ ਸਾਲ ਤੋਂ ਇੰਨੇ ਸਾਲ ਜੁੜੇ ਹੋਏ ਖਾਸ ਨੁਕਸਾਨ ਤਾਂ ਨਹੀਂ ਹੋਇਆ ਹੌਪਰ ਨਾਲ?
ਤੇ ਹਾਂ, ਨਾ ਨਾ ਨਾ, ਕੋਈ ਖਾਸ ਨੁਕਸਾਨ ਨਹੀਂ, ਕੋਈ ਖਾਸ ਨਹੀਂ।
ਖਾਸ ਨਹੀਂ ਕੋਈ, ਸਮਝ ਗਏ। ਸਪਰੇਅ ਕਰ ਦਿੰਦਾ, ਸਪਰੇਅ ਟਾਈਮ ਨਾਲ ਕਰ ਦਿੰਦਾ ਬਾਈ।
ਹਾਂ, ਸਪਰੇਅ ਕਰ ਦਿੰਦੇ ਅਸੀਂ। ਹਾਂ
ਕਹਿੰਦਾ ਮੇਰਾ ਹੌਪਰ ਨੇ ਅਜੇ ਤੱਕ ਅਠਾਰਾਂ ਦੇ ਵਿੱਚ ਚੌਦਾਂ ਪੰਦਰਾਂ ਸਾਲ ਹੋ ਗਏ ਨੇ ਬਾਈ ਨੇ ਦੱਸਿਆ ਪਹਿਲਾਂ ਜੁੜੇ ਨੂੰ, ਪਰ ਹੌਪਰ ਨਾਲ ਕਹਿੰਦਾ ਮੇਰੇ ਹਜੇ ਤੱਕ ਕੋਈ ਐਵੇਂ ਝੂਠ ਮਾਰੀ ਕੋਈ ਬੜਾ ਵੱਡਾ ਨੁਕਸਾਨ ਨਹੀਂ ਹੋਇਆ। ਮੰਨ ਲਾ ਹੌਪਰ ਨਾਲ ਲੜਨ ਦੀ ਸ਼ਕਤੀ ਵੀ ਹੈਗੀ ਹੈ। ਫੰਗੀ ਸਾਈਡ ਫਿਰ ਬਾਈ ਤੂੰ ਮੰਨ ਲਾ ਵੀ ਫੰਗੀ ਸਾਈਡ ਜਦੋਂ ਦਾਣਾ ਮੰਨ ਲਾ ਝੋਨੇ ਤਰ੍ਹਾਂ ਪੱਕਦਾ ਹੈ, ਫੰਗੀ ਸਾਈਡ ਤੂੰ ਕਰਦਾ ਮੰਨ ਲਾ ਦੋ ਸਪਰੇ।
ਹਾਂ ਜੀ, ਉਹਦੀਆਂ ਦੋ ਸਪਰੇਹਾਂ ਕਰਦੇ ਹਾਂ ਅਸੀਂ।
ਬਾਈ ਕਹਿੰਦਾ ਅਠਾਰਾਂ ਤੇ ਮੈਂ ਜਦੋਂ ਮੇਰਾ ਝੋਨਾ ਪੱਕਦਾ, ਕਿਉਂਕਿ ਜ਼ਰੂਰੀ ਵੀ ਹੈ।
ਹਾਂ, ਉਹ ਜ਼ਰੂਰੀ ਹੈ ਜੀ।
ਫਿਰ ਭਾਜਨ ਤੂੰ ਤੇਰਾ ਤਜਰਬਾ ਰਿਹਾ ਵੀ ਫੰਗੀ ਸਾਈਡ ਨੂੰ ਕਦੋਂ ਜੋ ਕਰਦਾ ਵੀ ਨਸਾਰੇ ਤੋਂ ਪਹਿਲਾਂ ਜੇ ਕਿ ਨਸਾਰਾ ਹੋਣ ਜੇ ਵੇਲੇ ਉਹ
ਇੱਕ ਤਾਂ ਜੀ ਹਾਂ, ਜਦੋਂ ਮੰਨ ਕੇ ਚੱਲੋ ਗਮੋਲੇ ਜਿਹੇ 'ਚ ਹੁੰਦੀ ਹੈ ਉਦੋਂ ਕਰਦਾ ਨੇ।
ਗੋਲੇ ਚ ਮੰਨ ਲਾ ਵੀ ਨਸਾਰੇ ਵਾਸਤੇ ਤਿਆਰ ਹੋ ਜਾਂਦਾ ਝੋਨਾ ਤੇਰਾ, ਉਦੋਂ ਫੰਗੀ ਸਾਈਡ ਤੂੰ ਕਰਦਾ।
ਹਾਂ, ਤਿਆਰ ਜਿਹਾ ਹੋ ਜਾਂਦਾ ਉਦੋਂ ਫੰਗੀ ਸਾਈਡ ਕਰ ਦਿੰਦੇ ਆ।
ਠੀਕ ਹੈ ਬਾਈ,
ਇੱਕ ਫਿਰ ਜਦੋਂ ਜਮਾ ਉਹ ਹੋ ਜਾਂਦਾ, ਜਮਾ ਨਿਸਰ ਜਦੋਂ ਪੀਲੇ ਪੀਲੇ ਜਿਹੇ ਬਣਨ ਲੱਗ ਜਾਂਦੇ ਨੇ ਉਹ, ਉਹ ਤੋਂ ਪਹਿਲਾਂ ਪਹਿਲਾਂ ਜੀ ਬਸ ਉਹ ਕਰਦੇ।
ਜਮਾਂ ਨਿਸਰ ਜਾਂਦਾ, ਸਮਝ ਗਏ। ਹਾਂ ਸਮਝ ਗਏ, ਸਮਝ ਗਏ, ਸਮਝ ਗਏ।
ਹਾਂ
ਜਿਵੇਂ ਬਾਈ ਕਹਿੰਦਾ ਮੈਂ ਤਾਂ ਅਠਾਰਾਂ ਜੁੜਿਆ, ਪਰ ਅਠਾਰਾਂ ਵੀਹ ਅਸੀਂ ਵੀ ਲਾਉਂਦੇ ਰਹੇ ਹਾਂ ਪਹਿਲਾਂ ਬਾਈ। ਅਠਾਰਾਂ ਵੀਹ ਭਜਨ ਠੀਕ ਹੈ ਹਨਾ, ਹੋਰ ਵੀ ਉਹਨਾਂ ਕੋਲ ਨਿੱਗਰ ਹੈ, ਨਿੱਗਰ ਹੈ, ਵੇਦ ਨਹੀਂ।
ਹਾਂ ਜੀ, ਅਠਾਰਾਂ ਠੀਕ ਹੈ। ਹਾਂ, ਨਿੱਗਰ ਹੈਗਾ, ਬਾਕੀ ਸਿਰੇ ਬੇਰ ਕੋਈ ਪੈਂਦਾ ਨਹੀਂ ਇਹਨੂੰ, ਕੋਈ ਖਾਸ ਨਹੀਂ।
ਇੱਕ ਡਿੱਗਣ ਦਾ ਡਿੱਗਦਾ ਹੀ ਨਹੀਂ।
ਡਿੱਗਦਾ ਨਹੀਂ ਜੀ ਅਠਾਰਾਂ, ਡਿੱਗਦਾ ਨਹੀਂ ਅਠਾਰਾਂ, ਅਠਾਰਾਂ ਨਹੀਂ ਡਿੱਗਦਾ।
ਹਾਂ, ਕਿਉਂਕਿ ਬਾਈ ਬਾਈ ਨਹੀਂ ਜਾਣ ਕੇ ਵਿੱਚ ਵੀ ਅਠਾਰਾਂ ਜਿਹੜਾ ਝੋਨਾ ਜਿਹੜੀ ਸਭ ਤੋਂ ਵੱਡਾ ਇਹਦਾ ਸੁੱਖ ਹੈ, ਉਹ ਭਾਵੇਂ ਸੁੱਕੇ ਦੇ ਵੀ ਡਿੱਗਦਾ ਨਹੀਂ, ਕਿਉਂਕਿ ਉਹਦੇ ਨੇਰੀ ਬੱਲੇ ਟਾਈਮ ਹੁੰਦਾ, ਨੇਰੀ ਬੱਲੇ ਦਾ ਟਾਈਮ ਹੁੰਦਾ।
ਅਠਾਰਾਂ ਡਿੱਗਦਾ, ਹੂੰ, ਡਿੱਗਦਾ ਨਹੀਂ। ਹਾਂ, ਨੇਰੀ ਬੱਲੇ
ਜਿਹੜੇ ਹੋਰ ਹਾਈਬ੍ਰਿਡ ਬੀਜ ਨੇ ਨਿਕਲਦਾ ਉਹ ਬਹੁਤ ਹੁੰਦੇ ਨੇ, ਜ਼ਿਆਦੇ ਵਧ ਜਾਂਦੇ ਨੇ, ਡਿੱਗ ਪਾ ਡਿੱਗ ਕੇ ਉਹਨਾਂ ਦਾ ਨੁਕਸਾਨ ਦਸ ਪੰਦਰਾਂ ਮਣ ਦਾ ਹੋ ਜਾਂਦਾ।
ਹਾਂ,
ਜਿਹੜਾ ਅਠਾਰਾਂ ਝੋਨਾ ਹੈ ਭਾਵੇਂ ਡਿੱਗਦਾ ਨਹੀਂ, ਉਹ ਡਿੱਗਦਾ ਨਹੀਂ ਭਾਵੇਂ।
ਡਿੱਗਦਾ ਨਹੀਂ ਜੀ ਉਹ, ਨਹੀਂ ਡਿੱਗਦਾ।
ਵਧੀਆ ਗੱਲ ਕਹੀ ਹੈ, ਕਿਉਂਕਿ ਇਹ ਤਜਰਬਾ ਹੈ, ਸਾਡਾ ਵੀ ਤਜਰਬਾ, ਤੇਰਾ ਵੀ ਤਜਰਬਾ ਹੈ।
ਹਾਂ ਹਾਂ ਜੀ, ਡਿੱਗਦਾ, ਹਾਂ, ਡਿੱਗਦਾ ਨਹੀਂ ਜੀ।
ਜਿਹੜਾ ਅਠਾਰਾਂ ਝੋਨਾ ਹੈ ਉਹ ਡਿੱਗਦਾ ਨਹੀਂ, ਕਿਉਂਕਿ ਬੌਣਾ ਹੈ ਥੋੜ੍ਹਾ ਜਿਹਾ, ਇਹ ਜ਼ਿਆਦਾ ਉਚਾਈ ਵਾਲੀ ਕਿਸਮ ਨਹੀਂ ਹੈਗੀ, ਬੌਣੀ ਕਿਸਮ ਹੈ।
ਹੂੰ, ਹਾਂ, ਬਹੁਤ। ਹਾਂ,
ਤੇ ਇਹਦਾ ਕਰਕੇ ਅਠਾਰਾਂ ਸਾਡੇ ਵਾਹਣਾਂ 'ਚ ਵਧੀਆ ਕਾਮਯਾਬ ਹੈ। ਪੀਲੀ ਊਸ਼ਾ ਵੀ ਜਿਵੇਂ ਆਪਾਂ ਉੱਧਰ ਲਾ ਰਹੇ ਸੀ, ਪੀਲੀ ਊਸ਼ਾ ਵੀ ਕਾਮਯਾਬ ਹੈ, ਊਸ਼ਾ ਵੀ ਕਾਮਯਾਬ ਹੈ।
ਪੂਸ਼ਾ ਕੱਲੀ ਤੇ ਪੂਸ਼ਾ ਪੀਲੀ ਪੂਸ਼ਾ ਵਧੀਆ ਕਾਮਯਾਬ ਵੈਰਾਈਟੀਆਂ ਨੇ। ਤੇ ਬਾਕੀ ਅੱਡੋ ਅੱਡੀ ਤਜਰਬੇ ਨੇ ਹਰੇਕ ਬੰਦੇ ਦੇ, ਹਨਾ?
ਹਾਂ ਜੀ ਹਾਂ।
ਕੋਈ ਕਿਸੇ ਵੀ ਨੂੰ ਜ਼ਿਆਦਾ ਉਹ ਕਰ ਰਿਹਾ ਹੈ, ਕੋਈ ਦੋ ਸੌ ਬਾਰਾਂ ਲਾ ਰਿਹਾ ਜ਼ਿਆਦਾ, ਕੋਈ ਦੋ ਸੌ ਬਾਰਾਂ ਨਾਲ ਜੁੜਿਆ।
ਹਾਂ ਕੋਈ ਹਾਂ ਜੀ।
ਪਰ ਆਪਣੇ ਲਗਭਗ ਭਜਨ ਤੂੰ ਇਹ ਗੱਲ ਦਾ ਤਜਰਬਾ ਕੱਢਿਆ ਹੁਣ ਆਪਣੇ ਪਿੰਡ ਦੇ ਵਿੱਚ ਲਗਭਗ ਝਾੜ ਕਿੰਨਾ ਕੁ ਰਹਿੰਦਾ ਮਤਲਬ ਰੂਟੀਨ ਦਾ ਵੀ ਸਾਰੇ ਬੀਆਂ ਜ਼ਿਆਦਾ
ਸਾਰੇ ਵੀ ਆਇਆ ਤਾਂ ਬਾਈ ਹੁਣ ਇੱਥੇ ਕੁ ਜੀ ਬਸ ਮੰਨ ਕੇ ਚੱਲੋ ਬਸ ਅੱਸੀ ਨੱਬੇ ਦੇ ਤੱਕ, ਜੇ ਕੋਈ ਬਾਹਲਾ ਕੋਈ ਚੰਗਾ ਹੈ ਜਾਂ ਕੋਈ ਵਰਾਇਟੀ ਦੇ ਵੀ।
ਅੱਸੀ ਹੈ ਨਾ? ਹਾਂ, ਵੀ ਮੰਨ ਲਾ ਅੱਸੀ ਦੇ ਨੱਬੇ ਦੇ ਵਿਚਾਲੇ ਹੈ ਨਾ, ਜਿਹੜੀਆਂ ਸਾਰੀਆਂ ਵੈਰਾਈਟੀਆਂ ਨੇ ਅੱਸੀ ਦੇ ਨੱਬੇ ਦੇ ਵਿਚਾਲੇ ਆਪਣੇ ਪਿੰਡ ਝਾੜ ਰਹਿੰਦਾ, ਕਿਉਂਕਿ ਆਪਣੇ ਪਾਣੀ ਵੀ ਮੰਨ ਲਾ ਮੀਡੀਅਮ ਜਿਹੇ ਹੈਗੇ ਨੇ, ਵਧੀਆ ਡੰਗਾ ਲਾਉਂਦੇ ਨੇ, ਪਾਣੀ ਆਪਣੇ ਚੰਗੇ ਨੇ।
ਹਾਂ, ਅੱਸੀ ਨੱਬੇ ਹਾਂ। ਹਾਂ ਜੀ ਹਾਂ। ਹਾਂ, ਪਾਣੀ ਚੰਗੇ ਆ ਜੀ ਇੱਧਰ ਦੀ ਸਾਈਡ ਜਿੰਨੇ ਇੱਧਰ, ਹਾਂ ਇੱਧਰ ਵੀ ਸਾਈਡ ਹੈ।
ਹਾਂ, ਇੱਧਰਲੀ ਸਾਈਡ ਆਪਣੇ ਖੇਤਾਂ ਵਾਲੀ ਸਾਈਡ ਪਾਣੀ ਚੰਗੇ ਨੇ ਤੇ ਜ਼ਮੀਨਾਂ ਵੀ ਬਾਕੀ ਆਪਾਂ ਕਹਿੰਦੇ ਆਪਣੀਆਂ ਜ਼ਮੀਨਾਂ ਆਪਾਂ ਰੁਪਈਏ 'ਚ ਨੇ, ਸਾਰੇ ਪਿੰਡ 'ਚੋਂ ਆਪਾਂ ਆਪਣੀ ਜ਼ਮੀਨ ਨੂੰ ਰੁਪਈਏ 'ਚ ਗਿਣਦੇ ਆ, ਹਨਾ?
ਜ਼ਮੀਨਾਂ ਵੀ ਠੀਕ। ਹਾਂ
ਤੇ ਇਹਦਾ ਕਰਕੇ ਵਧੀਆ ਆਪਾਂ ਨੂੰ ਝਾੜ ਮਿਲਦਾ। ਤੇ ਬਾਈ ਦਾ ਤਜਰਬਾ ਰਿਹਾ ਕਾਫੀ ਸਾਲ ਖੇਤੀ ਨਾਲ ਬਾਈ ਨੂੰ ਜੁੜੇ ਹੋ ਗਏ। ਬਾਕੀ ਬਾਈ ਜੋਬ ਵੀ ਕਰਦਾ, ਥਰਮਲ ਦੇ ਵਿੱਚ ਜੋਬ ਕਰਦਾ, ਉਧਰੋਂ ਵੀ ਬਾਈ ਵਧੀਆ ਕਮਾਈ ਕਰਦਾ ਹੈ। ਆਪਾਂ ਪਹਿਲਾਂ ਵੀ ਗੱਲਾਂ ਕਰੀਆਂ ਜਿਵੇਂ ਆਪਣੇ ਟੂਰ ਤੇ ਗਏ ਸੀ ਬਾਈ ਬਲਤੇਜ ਨਾਲ ਵੀ ਜਿਹੜੇ ਬਾਹਰੋਂ ਤੇਰੇ ਨੂੰ ਦਸ ਰੁਪਈਏ ਆਉਂਦੇ ਨੇ ਭਜਨ, ਉਹ ਫਾਇਦੇ 'ਚ ਹੈ, ਹਨਾ?
ਹਾਂ ਜੀ ਹਾਂ।
ਬਾਹਰੋਂ ਦਸ ਰੁਪਈਏ ਆਪਣੀ ਕਬੀਲਦਾਰੀ ਜੁੜ ਪਾਉਂਦੀ ਹੈ। ਆਪਾਂ ਕਬੀਲਦਾਰ ਬੰਦੇ ਆ ਸਾਰੇ ਜਿਹੜੇ ਆਪਣੇ।
ਕਬੀਲਦਾਰੀ ਰੁੱਖਾਂ ਦੀ ਹੈ ਬਾਈ, ਸਹੀ ਗੱਲ ਹੈ ਜੀ।
ਉਹ ਬਾਈ ਕਹਿੰਦਾ ਵੀ ਥਰਮਲ 'ਚ ਉਹਨੂੰ ਵਧੀਆ ਪੈਸੇ ਮਿਲ ਜਾਂਦੇ ਨੇ, ਬਾਈ ਜੋਬ ਕਰਦਾ ਕਾਫੀ ਸਾਲ ਦਾ ਥਰਮਲ ਨਾਲ ਜਿਹੜੇ ਨਾਲ ਉਹਦੀ ਖੇਤੀ ਕਰ ਰਿਹਾ, ਨਾਲ ਇਹਦਾ ਡੈਡੀ ਸਵੇ ਤਲਵਾਨ ਦਾ, ਪਸ਼ੂ ਪਸ਼ੂ ਪਾਲਦੇ ਨੇ।
ਹਾਂ
ਕਾਫੀ ਮਿਹਨਤੀ ਪਰਿਵਾਰਾਂ ਦੇ ਵਿੱਚ ਇਹਨਾਂ ਦਾ ਬਾਈਆਂ ਦਾ ਨਾਮ ਆਉਂਦਾ ਪਹਿਲਾਂ ਤੋਂ ਹੀ, ਕਿਉਂਕਿ ਕਿਸਾਨੀ ਨਾਲ ਜੁੜੇ ਹੋਏ ਨੇ, ਮਿਹਨਤੀ ਨੇ ਤੇ ਬਾਹਰੋਂ ਵੀ ਕਮਾਈ ਕਰਨੀ, ਚਲੋ ਦਸ ਰੁਪਏ ਕਮਾ ਕੇ ਲਿਆਉਂਦਾ, ਉਹ ਆਪਦੀ ਕਬੀਲਦਾਰੀ ਵਿੱਚ ਵਰਤਦੇ ਆ, ਹਨਾ? ਮਹਿੰਗਾਈ ਹੈ ਬਰੀ, ਹਨਾ?
ਹਾਂ ਜੀ ਹਾਂ।
ਮਹਿੰਗਾਈ ਦਾ ਯੁੱਗ ਹੈ। ਬਾਕੀ ਖੇਤੀ ਨਾਲ ਬਾਈ ਜੁੜਿਆ, ਪਸ਼ੂ ਪਾਲਦੇ ਨੇ ਤੇ ਆਪਦੀ ਥਰਮਲ ਦੇ ਵਿੱਚ ਜੌਬ ਵੀ ਕਰਦਾ ਹੈ। ਪਹਿਲਾਂ ਡੈਡੀ ਕਰਦਾ ਸੀ ਨਾ, ਡੈਡੀ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਹੁਣ ਤੂੰ ਰਹਿ ਵਿਹਲਾ, ਕਿਉਂਕਿ ਤੇਰੀ ਏਜ ਜ਼ਿਆਦਾ ਹੋ ਗਈ ਹੈ, ਹੁਣ ਉਹ ਵਿਹਲਾ ਹੈ। ਤੇ ਬਾਈ ਭਜਨ ਕਾਫੀ ਚਿਰ ਦਾ ਖੇਤੀ ਨਾਲ ਵੀ ਜੁੜਿਆ ਹੋਇਆ ਹੈ ਤੇ ਆਪਦੀ ਜੌਬ ਵੀ ਕਰਦਾ, ਆਪਦੇ ਬੱਚਿਆਂ ਨੂੰ ਪਾਲ ਰਿਹਾ ਹੈ। ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ, ਦਿਲੋਂ ਧੰਨਵਾਦ, ਜਿਉਂਦੇ ਬਸਦੇ ਰਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ। ਹੈਗਾ ਜੀ ਸਾਰਿਆਂ ਦਾ ਸ਼ੁਕਰੀਆ, ਧੰਨਵਾਦ, ਜਿਉਂਦੇ ਬਸਦੇ ਰਹੋ, ਧੰਨਵਾਦ।